ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi Chulha Chaunka ਤੇ। ਅੱਜ ਆਪਾਂ ਬਣਾ ਰਹੇ ਹਾਂ ਆਲੂ ਵਾਲੇ ਪਰੌਂਠੇ, ਜਿਹੜੇ ਹਰੇਕ ਸੀਜ਼ਨ ਵਿੱਚ ਸਭ ਦੇ ਮਨਪਸੰਦ ਹੁੰਦੇ ਹਨ। ਤੇ ਨਾਲ ਹੀ ਆਪਾਂ ਤੁਹਾਨੂੰ ਕੁਝ ਅਜਿਹੇ ਤਰੀਕੇ ਦੱਸਾਂਗੇ ਜਿਸ ਨਾਲ ਤੁਹਾਡੇ ਪਰੌਂਠੇ ਫੁੱਲੇ ਫੁੱਲੇ ਬਣਨਗੇ ਤੇ ਨਾਲੇ ਫਟਣਗੇ ਵੀ ਨਹੀਂ। ਇਸ ਕਰਕੇ ਤੁਸੀਂ ਸਾਰੀ ਵੀਡੀਓ ਨੂੰ ਅਖੀਰ ਤੱਕ ਵੇਖਿਓ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਆਲੂ ਵਾਲੇ ਪਰੌਂਠੇ ਬਣਾਉਣੇ। ਪਰੌਂਠੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਆਟਾ ਗੁੰਨਾਂਗੇ। ਦੋ ਕੱਪ ਆਟਾ ਲੈ ਕੇ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ ਤੇ ਨਮਕ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰਕੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਤੇ ਆਪਾਂ ਨਰਮ ਜਿਹਾ ਆਟਾ ਗੁੰਨ ਲੈਣਾ। ਪਰੌਂਠੇ ਬਣਾਉਣ ਵਾਸਤੇ ਆਟਾ ਬਹੁਤ ਸਖਤ ਵੀ ਨਹੀਂ ਬਣਾਉਣਾ ਚਾਹੀਦਾ ਤੇ ਬਹੁਤ ਜ਼ਿਆਦਾ ਨਰਮ ਵੀ ਨਹੀਂ ਹੋਣਾ ਚਾਹੀਦਾ, ਮਤਲਬ ਮੀਡੀਅਮ ਜਿਹਾ ਕਰਕੇ ਆਟਾ। ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਗੁੰਨ ਕੇ ਤੇ ਸਾਈਡ ਤੇ ਰੱਖ ਦੇਵਾਂਗੇ। ਤੇ ਆਟਾ ਆਪਣਾ ਇੱਥੇ ਤਿਆਰ ਹੈ। ਤੇ ਆਟਾ ਦੇਖੋ ਆਪਣਾ ਨਾ ਜ਼ਿਆਦਾ ਸਖਤ ਹੈ ਤੇ ਨਾ ਜ਼ਿਆਦਾ ਨਰਮ ਹੈ। ਇੱਥੇ ਹੁਣ ਆਪਾਂ ਪਰੌਂਠਿਆਂ ਵਿੱਚ ਭਰਨ ਵਾਲਾ ਆਲੂ ਦਾ ਮਸਾਲਾ ਤਿਆਰ ਕਰਦੇ ਆ। ਇੱਥੇ ਆਪਾਂ ਚਾਰ ਉਬਲੇ ਆਲੂ ਲਏ ਹਨ, ਤਿੰਨ ਹਰੀ ਮਿਰਚ ਬਰੀਕ ਕੱਟ ਕੇ ਲਈ ਹੈ, ਇੱਕ ਇੰਚ ਅਦਰਕ ਦਾ ਬਰੀਕ ਕੱਟਿਆ ਹੋਇਆ, ਦੋ ਹਰੇ ਪਿਆਜ਼ ਲਏ ਨੇ ਭੂਕਾ ਸਮੇਤ ਬਰੀਕ ਕੱਟੇ ਤੇ ਇੱਕ ਮੁੱਠੀ ਹਰੇ ਧਨੀਏ ਦੀ ਲਈ ਕੱਟ ਕੇ। ਇੱਥੇ ਆਪਾਂ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਆਲੂਆਂ ਨੂੰ ਹਮੇਸ਼ਾ ਕੱਦੂਕਸ ਕਰਕੇ ਹੀ ਲੈਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਹੱਥਾਂ ਨਾਲ ਮਸਲਦੇ ਆ ਨਾ ਆਲੂ, ਤੇ ਕੋਈ ਪੀਸ ਮੋਟਾ ਰਹਿ ਜਾਂਦਾ, ਕੋਈ ਬਰੀਕ ਹੋ ਜਾਂਦਾ, ਤੇ ਜਿਹੜਾ ਮੋਟਾ ਪੀਸ ਫਿਰ ਪਰੌਂਠੇ ਵਿੱਚ ਆਉਂਦਾ ਤੇ ਉਹਦੇ ਨਾਲ ਪਰੌਂਠਾ ਆਪਣਾ ਫਟ ਜਾਂਦਾ। ਆਲੂ ਆਪਣੇ ਹੁਣ ਕੱਦੂਕਸ ਹੋ ਕੇ ਤਿਆਰ ਹਨ। ਤੇ ਹੁਣ ਆਪਾਂ ਮਸਾਲੇ ਸਾਰੇ ਜਿਹੜੇ ਵਿੱਚ ਲੈ ਪਾ ਦਾਂਗੇ। ਸਭ ਤੋਂ ਪਹਿਲਾਂ ਅਦਰਕ ਪਾਇਆ, ਫਿਰ ਹਰੀ ਮਿਰਚ ਲਈ ਸੀ ਜਿਹੜੀ ਉਹ ਪਾਈ ਹੈ, ਹਰਾ ਪਿਆਜ਼ ਕੱਟਿਆ ਹੋਇਆ ਪਾਵਾਂਗੇ ਤੇ ਹਰਾ ਧਨੀਆ ਕੱਟਿਆ ਹੋਇਆ ਪਾਵਾਂਗੇ। ਹੁਣ ਆਪਾਂ ਸੁੱਕੇ ਪੀਸੇ ਮਸਾਲੇ ਪਾਵਾਂਗੇ। ਇੱਕ ਚਮਚ ਆਪਾਂ ਦਰੜਫੜ ਕੀਤਾ ਧਨੀਆ ਪਾਇਆ, ਅੱਧਾ ਚਮਚ ਨਮਕ ਦਾ ਪਾਇਆ, ਅੱਧਾ ਚਮਚ ਆਪਾਂ ਕਾਲਾ ਨਮਕ ਪਾਇਆ, ਅੱਧਾ ਚਮਚ ਇੱਥੇ ਲਾਲ ਮਿਰਚ ਦਾ, ਇੱਕ ਚਮਚ ਪੀਸਿਆ ਹੋਇਆ ਅਨਾਰਦਾਨਾ, ਅੱਧਾ ਚਮਚ ਇੱਥੇ ਭੁੰਨਿਆ ਹੋਇਆ ਜੀਰੇ ਦਾ ਪਾਊਡਰ, ਇੱਕ ਬਟਾ ਚਾਰ ਚਮਚ ਇੱਥੇ ਕਾਲੀ ਮਿਰਚ ਤੇ ਇੱਕ ਚਮਚ ਕਸੂਰੀ ਮੇਥੀ ਦਾ। ਅੱਧਾ ਚਮਚ ਆਪਾਂ ਅਜਵਾਇਣ ਲਵਾਂਗੇ ਤੇ ਉਹਨੂੰ ਹੱਥ ਤੇ ਮਸਲ ਕੇ ਚੰਗੀ ਤਰ੍ਹਾਂ ਤੇ ਇਸ ਮਸਾਲੇ ਵਿੱਚ ਪਾ ਦੇਵਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਪਾ ਕੇ ਤੇ ਆਪਾਂ ਆਲੂਆਂ ਦੇ ਮਿਕਸਚਰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰਿਆਂ ਨੂੰ। ਆਲੂਆਂ ਦਾ ਮਸਾਲਾ ਇੱਥੇ ਆਪਣਾ ਹੁਣ ਤਿਆਰ ਹੈ। ਤੇ ਹੁਣ ਜਿਹੜਾ ਆਪਾਂ ਆਟਾ ਸਾਈਡ ਤੇ ਰੱਖਿਆ ਸੀ ਉਹ ਆਟੇ ਨੂੰ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮੁੱਕੀਆਂ ਦੇ ਦੇ ਕੇ ਤੇ ਹੋਰ ਗੁੰਨ ਕੇ ਇਹਨੂੰ ਨਰਮ ਕਰ ਲਵਾਂਗੇ। ਆਟਾ ਜਿੰਨਾ ਜ਼ਿਆਦਾ ਆਪਾਂ ਗੁੰਨਾਂਗੇ ਨਾ ਮੁੱਕੀਆਂ ਦੇ ਦੇ ਕੇ, ਤੇ ਜਿੰਨਾ ਆਟਾ ਨਰਮ ਹੋਏਗਾ ਤੇ ਪਰੌਂਠੇ ਆਪਣੇ ਉਨੇ ਜ਼ਿਆਦਾ ਸੌਫਟ ਬਣਨਗੇ। ਤੇ ਆਟਾ ਦੇਖੋ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਨਰਮ ਕਰ ਲੈਣਾ ਇਸ ਤਰ੍ਹਾਂ। ਆਟਾ ਹੁਣ ਇੱਥੇ ਆਪਣਾ ਗੁੰਨ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹ ਪੇੜੇ ਕਰਦੇ ਹਾਂ ਪਰੌਂਠੇ ਬਣਾਉਣ ਵਾਸਤੇ। ਇੱਥੇ ਆਪਾਂ ਮੀਡੀਅਮ ਪੇੜਾ ਕਰਾਂਗੇ, ਬਹੁਤ ਜ਼ਿਆਦਾ ਛੋਟਾ ਨਹੀਂ ਕਰਨਾ ਤੇ ਬਹੁਤ ਜ਼ਿਆਦਾ ਵੱਡਾ ਨਹੀਂ ਕਰਨਾ।
ਇੰਨਾ ਕੁ ਆਟਾ ਲੈ ਕੇ ਤੇ ਆਪਾਂ ਪੇੜੇ ਬਣਾ ਕੇ ਸਾਰੇ ਰੱਖ ਲਵਾਂਗੇ। ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਪੇੜੇ ਇੱਥੇ ਆਪਾਂ ਸਾਰੇ ਤਿਆਰ ਕਰਕੇ ਰੱਖ ਲਏ ਹਨ ਤੇ ਹੁਣ ਆਪਾਂ ਸੁੱਕੇ ਆਟੇ ਦੇ ਵਿੱਚ ਇੱਕ ਪੇੜੇ ਨੂੰ ਇਦਾਂ ਲਪੇਟ ਕੇ ਤੇ ਵੇਲਣੇ ਦੇ ਨਾਲ ਹਲਕਾ ਹਲਕਾ ਵੇਲ ਕੇ ਛੋਟੀ ਜਿਹੀ ਰੋਟੀ ਬਣਾ ਲਵਾਂਗੇ। ਇੰਨਾ ਕੁ ਕਰ ਲੈਣਾ। ਫਿਰ ਵਿੱਚ ਆਪਾਂ ਆਲੂ ਵਾਲਾ ਜਿਹੜਾ ਮਸਾਲਾ ਹੈ ਉਹਨੂੰ ਰੱਖਾਂਗੇ ਤੇ ਇੱਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਚੱਕਦੇ ਹੋਏ ਨਾਲ ਦੀ ਨਾਲ ਸਾਰੇ ਮਸਾਲੇ ਦੇ ਉੱਤੇ ਪੇੜੇ ਨੂੰ ਇਸ ਤਰ੍ਹਾਂ ਦਬਾਉਂਦੇ ਹੋਏ ਵਿੱਚ ਸਾਰੇ ਨੂੰ ਸੀਲ ਕਰ ਲਵਾਂਗੇ। ਇਹ ਦੇਖੋ, ਆਹ ਸਾਰਾ ਕਰਕੇ ਫਿਰ ਵਿੱਚੋਂ ਐ ਇਕੱਠਾ ਕਰਕੇ ਚੰਗੀ ਤਰ੍ਹਾਂ ਇਹਨੂੰ ਸੀਲ ਕਰਕੇ ਹੱਥ ਦੇ ਨਾਲ ਫਿਰ ਸੁੱਕਾ ਆਟਾ ਲਾ ਕੇ ਤੇ ਐ ਦਬਾ ਕੇ ਤੇ ਹੁਣ ਹੱਥਾਂ ਦੇ ਨਾਲ ਦਬਾਉਂਦੇ ਹੋਏ ਨਾ ਆਪਾਂ ਨੂੰ ਵਧਾਵਾਂਗੇ। ਪਹਿਲਾਂ ਵੇਲਣ ਵਾਲੇ ਪਹਿਲਾਂ ਹਲਕੇ ਹਲਕੇ ਹੱਥ ਨਾਲ ਨਾਲ ਤੇ ਜਿਹੜੀ ਵਿੱਚ ਸਟਫਿੰਗ ਭਰੀ ਹੈ ਉਹ ਚਾਰ ਚਫੇਰੇ ਸਾਰੀ ਵਧੀਆ ਪੇੜੇ ਦੇ ਵਿੱਚ ਚਲੀ ਜਾਊਗੀ ਤੇ ਨਾਲੇ ਆਪਣਾ ਥੋੜਾ ਪਰੌਂਠਾ ਇੱਦਾਂ ਵੱਧ ਜਾਊਗਾ। ਤੇ ਹੁਣ ਹਲਕੇ ਹਲਕੇ ਹੱਥ ਨਾਲ ਇਹਨੂੰ ਵੇਲਣਾ। ਪਰੌਂਠਾ ਇੱਥੇ ਆਪਣਾ ਹੁਣ ਵੇਲ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਤਵੇ ਤੇ ਪਾਉਣੇ ਇਹਨੂੰ ਪੱਕਣ ਵਾਸਤੇ। ਸੇਕ ਇੱਥੇ ਆਪਾਂ ਮੀਡੀਅਮ ਹੀ ਰੱਖਣਾ, ਬਹੁਤ ਜ਼ਿਆਦਾ ਹਾਈ ਨਹੀਂ ਰੱਖਣਾ ਤੇ ਬਹੁਤ ਜ਼ਿਆਦਾ ਘੱਟ ਵੀ ਨਹੀਂ ਰੱਖਣਾ। ਇੱਕ ਪਾਸਿਓਂ ਹੁਣ ਦੂਸਰਾ ਪਾਸਾ ਪਰਤ ਦਿੰਨੇ ਆ ਪਰੌਂਠੇ ਦਾ ਤੇ ਇਸ ਸਾਈਡ ਤੇ ਆਪਾਂ ਹੁਣ ਘਿਓ ਦੇ ਨਾਲ ਇਹਨੂੰ ਚੋਪੜ ਦੇਵਾਂਗੇ। ਘਿਓ ਲਾ ਕੇ ਤੇ ਇਹਨੂੰ ਚਮਚੇ ਨਾਲ ਸਾਰੇ ਪਾਸੇ ਘੁਮਾ ਦੇਵਾਂਗੇ। ਅਸੀਂ ਇੱਥੇ ਦੇਸੀ ਘਿਓ ਵਰਤ ਰਹੇ ਹਾਂ, ਤੁਸੀਂ ਇੱਥੇ ਕੋਈ ਵੀ ਤੇਲ ਜਾਂ ਮੱਖਣ ਨਾਲ ਵੀ ਇਹਨੂੰ ਚੋਪੜ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਲਗਾ ਕੇ ਘਿਓ ਨੂੰ ਤਾਂ ਹੁਣ ਆਪਾਂ ਦੂਸਰੀ ਸਾਈਡ ਚੇਂਜ ਕਰ ਦਾਂਗੇ ਪਰੌਂਠੇ ਦੀ ਤੇ ਇਸ ਪਾਸੇ ਵੀ ਆਪਾਂ ਥੋੜਾ ਜਿਹਾ ਘਿਓ ਲਗਾ ਕੇ ਤੇ ਚੋਪੜ ਦੇਵਾਂਗੇ ਪਰੌਂਠੇ ਨੂੰ। ਹੁਣ ਆਪਾਂ ਫਿਰ ਇਹਦੀ ਸਾਈਡ ਚੇਂਜ ਕਰਨੀ ਹੈ। ਦੇਖੋ ਕਿੰਨਾ ਸੋਹਣਾ ਪਰੌਂਠਾ ਬਣਿਆ। ਇਹਨੂੰ ਦਬਾਉਂਦੇ ਹੋਏ ਹਲਕੇ ਹਲਕੇ ਹੱਥ ਨਾਲ ਇਹਨੂੰ ਪਕਾਵਾਂਗੇ ਆਪਾਂ। ਇਸੇ ਤਰ੍ਹਾਂ ਹੀ ਪਕਾ ਕੇ ਤੇ ਹੁਣ ਪਰੌਂਠਾ ਦੇਖੋ ਆਪਣਾ ਤਿਆਰ ਹੈ। ਤੇ ਹੁਣ ਆਪਾਂ ਇਸੇ ਤਰ੍ਹਾਂ ਦੂਸਰੇ ਪਰੌਂਠੇ ਵੀ ਤਿਆਰ ਕਰ ਲਵਾਂਗੇ। ਉਸੇ ਤਰ੍ਹਾਂ ਹੀ ਇਹਨੂੰ ਸਾਰੇ ਪੇੜੇ ਨੂੰ ਫੋਲਡ ਕਰਕੇ ਵਿੱਚ ਚੰਗੀ ਤਰ੍ਹਾਂ ਸੀਲ ਕਰਕੇ ਤੇ ਹੱਥਾਂ ਨਾਲ ਦਬਾਉਂਦੇ ਹੋਏ ਵਧਾ ਕੇ ਤੇ ਇਹਨੂੰ ਹਲਕੇ ਹੱਥ ਨਾਲ ਵੇਲ ਕੇ ਤੇ ਉਸੇ ਤਰ੍ਹਾਂ ਜਿਵੇਂ ਪਹਿਲਾਂ ਪਰੌਂਠਾ ਤਿਆਰ ਕੀਤਾ ਸੀ ਉਵੇਂ ਵੇਲ ਕੇ ਤਿਆਰ ਕਰ ਲਾਂਗੇ। ਇੱਥੇ ਪਰੌਂਠਾ ਬਹੁਤ ਜ਼ਿਆਦਾ ਪਤਲਾ ਨਹੀਂ ਰੱਖਣਾ ਤੇ ਮੋਟਾ ਵੀ ਨਹੀਂ ਜ਼ਿਆਦਾ ਰੱਖਣਾ, ਕਿਉਂਕਿ ਸਟਫਿੰਗ ਵਿੱਚੋਂ ਜੇ ਜ਼ਿਆਦਾ ਪਤਲਾ ਕਰਾਂਗੇ ਨਾ ਤੇ ਵਿੱਚੋਂ ਸਟਫਿੰਗ ਨਿਕਲ ਜਾਊਗੀ ਫਿਰ।
ਇਹ ਪਰੌਂਠਾ ਨਾ ਆਪਾਂ ਮੱਖਣ ਨਾਲ ਚੋਪੜ ਕੇ ਤਿਆਰ ਕਰਾਂਗੇ। ਜਦੋਂ ਮੱਖਣ ਨਾਲ ਚੋਪੜਦੇ ਨਾ ਪਰੌਂਠਾ ਤੇ ਉਹ ਘਿਓ ਤੋਂ ਵੀ ਜ਼ਿਆਦਾ ਕ੍ਰਿਸਪੀ ਤੇ ਬਹੁਤ ਵਧੀਆ ਬਣਦਾ। ਤੇ ਦੇਖੋ ਇਹਦੇ ਤੇ ਕਲਰ ਵੀ ਕਿੰਨਾ ਸੋਹਣਾ ਆਉਂਦਾ ਤੇ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣੂਗਾ। ਦੋਨਾਂ ਸਾਈਡਾਂ ਤੋਂ ਆਪਾਂ ਮੱਖਣ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਪਰੌਂਠੇ ਨੂੰ ਆਪਾਂ ਦੂਸਰੀ ਸਾਈਡ ਤੇ ਪਲਟਾਂਗੇ ਤੇ ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਕਿੰਨਾ ਸੋਹਣਾ ਪਰੌਂਠਾ ਫੁੱਲ ਕੇ ਤਿਆਰ ਹੋਇਆ ਆਪਣਾ। ਦੋਨੋਂ ਪਾਸੋਂ ਤਾਂ ਦੇਖੋ ਕ੍ਰਿਸਪੀ ਤੇ ਕਿੰਨਾ ਗੋਲਡਨ ਕਲਰ ਆਇਆ ਵਧੀਆ। ਇਸ ਕਰਕੇ ਆਇਆ ਕਿ ਤਾਜ਼ਾ ਆਟਾ ਆਪਾਂ ਲੈਂਦੇ ਨਾ ਜਦੋਂ ਪਰੌਂਠਾ ਬਣਾਉਣਾ ਹੁੰਦਾ, ਆਟਾ ਹਮੇਸ਼ਾ ਤਾਜ਼ਾ ਹੀ ਗੁੰਨ ਕੇ ਲੈਣਾ ਚਾਹੀਦਾ। ਕਦੇ ਵੀ ਫਰਿੱਜ ਵਾਲੇ ਆਟੇ ਦੇ ਪਰੌਂਠੇ ਬਣਾਉਣੇ ਨਹੀਂ ਚਾਹੀਦੇ, ਨਾ ਹੀ ਉਹ ਇਸ ਤਰ੍ਹਾਂ ਫੁੱਲਦੇ ਆ। ਹਾਂ, ਤੇ ਜੇ ਤੁਸੀਂ ਫੁੱਲੇ ਫੁੱਲੇ ਪਰੌਂਠੇ ਇਸ ਤਰ੍ਹਾਂ ਬਣਾਉਣੇ ਆ ਨਾ, ਤੇ ਆਟਾ ਹਮੇਸ਼ਾ ਤਾਜ਼ਾ ਹੀ ਗੁੰਨ ਕੇ ਲੈਣਾ ਪਰੌਂਠਿਆਂ ਵਾਸਤੇ। ਤੇ ਪਰੌਂਠਾ ਆਪਣਾ ਦੇਖੋ ਕਿੰਨਾ ਸੋਹਣਾ ਕ੍ਰਿਸਪੀ ਬਣ ਕੇ ਤਿਆਰ ਹੋਇਆ। ਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਸਾਰੇ ਪਰੌਂਠੇ ਤਿਆਰ ਕਰ ਲਵਾਂਗੇ। ਹੁਣ ਇਹ ਦੋ ਤਿੰਨ ਚੀਜ਼ਾਂ ਨਾ ਤੁਸੀਂ ਧਿਆਨ ਰੱਖਣੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ, ਜਿਵੇਂ ਕਿ ਆਲੂ ਕੱਦੂਕਸ ਕਰਕੇ ਲੈਣੇ ਨੇ ਤੇ ਆਟਾ ਨਰਮ ਗੁੰਨਣਾ ਹੈ ਤੇ ਤਾਜ਼ਾ ਆਟਾ ਗੁੰਨ ਕੇ ਲੈਣਾ ਹੈ। ਤੇ ਇੱਕ ਆਲੂ ਜਦੋਂ ਆਪਾਂ ਉਬਾਲਣੇ ਨੇ ਨਾ, ਤੇ ਆਲੂਆਂ ਨੂੰ ਠੰਡੇ ਕਰਕੇ ਛਿੱਲਣਾ। ਜਦੋਂ ਆਪਾਂ ਗਰਮ ਗਰਮ ਆਲੂਆਂ ਨੂੰ ਛਿੱਲ ਕੇ ਤੇ ਕੱਦੂਕਸ ਕਰ ਲੈਂਦੇ ਆ ਨਾ, ਤੇ ਆਲੂ ਆਪਣੇ ਲਿਸਲਿਸੇ ਜਿਹੇ ਲੇਸਲੇ ਜਿਹੇ ਹੋ ਜਾਂਦੇ ਹਨ ਤੇ ਉਹ ਜਿਹੜੀ ਸਟਫਿੰਗ ਹੁੰਦੀ ਉਹ ਫਿਰ ਪਰੌਂਠੇ 'ਚੋਂ ਬਾਹਰ ਨਿਕਲਣ ਲੱਗ ਜਾਂਦੀ ਹੈ। ਤੇ ਇਸ ਕਰਕੇ ਇਹਨਾਂ ਗੱਲਾਂ ਦਾ ਖਿਆਲ ਰੱਖਣਾ। ਤੁਸੀਂ ਵੀ ਜੇ ਇਹਨਾਂ ਗੱਲਾਂ ਦਾ ਖਿਆਲ ਰੱਖੋਗੇ ਤੇ ਤੁਹਾਡੇ ਪਰੌਂਠੇ ਵੀ ਫੁੱਲੇ ਫੁੱਲੇ ਭਟੂਰਿਆਂ ਵਰਗੇ ਬਣਨਗੇ। ਤੇ ਪਰੌਂਠੇ ਇੱਥੇ ਆਪਣੇ ਹੁਣ ਸਾਰੇ ਬਣ ਕੇ ਤਿਆਰ ਨੇ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ। ਆਲੂ ਦੇ ਗਰਮਾ ਗਰਮ ਪਰੌਂਠਿਆਂ ਨੂੰ ਤੁਸੀਂ ਮੱਖਣ ਤੇ ਦਹੀਂ ਦੇ ਨਾਲ ਇੰਜੋਏ ਕਰੋ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਆਪਣੇ ਸੁਝਾਅ ਕਮੈਂਟ ਵਿੱਚ ਜ਼ਰੂਰ ਦੇਣਾ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।